ਦੇ ਬਿਲਕੁਲ ਦੱਖਣ ਵਾਲੇ ਬੰਨੇ, ਜਿੱਥੇ ਕਰਨੈਲ ਸਿੰਘ ਮਿਸਤਰੀ ਦੇ ਘਰ ਦੇ ਨਾਲ ਇੱਕ ਸ- ਮੱਖਣ ਸਿੰਘ ਜੀ ਦਾ ਘਰ ਹੈ, ਜਿੱਥੇ ਇਸ ਵੇਲੇ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਸੀ। ਲਗਭਗ ਇੱਕ ਤੋਂ ਦੋ ਘੰਟੇ ਪਹਿਲੋਂ ਜਿਹੜੀ ਅੱਗ ਲੱਗੀ ਸੀ, ਉਹ ਤਕਰੀਬਨ ਤਕਰੀਬਨ ਜਿਹੜੀ ਹੁਣ ਬੁਝ ਚੁੱਕੀ ਹੈ। ਫਾਇਰ ਬ੍ਰਿਗੇਡ ਦੀ ਗੱਡੀ ਤੇ ਆ ਗਈ ਹੈ, ਪਰ ਗੱਡੀ ਆਉਣ ਤੋਂ ਪਹਿਲੋਂ ਆਂਢੀਆਂ ਗੁਆਂਢੀਆਂ, ਓਸੀਆਂ ਪੜੋਸੀਆਂ ਨੇ, ਲਾ- ਨਾਲ ਦੇ ਲ- ਘਰ ਦੇ ਲੱਗਦੇ ਲੋਕਾਂ ਨੇ ਇਸ ਅੱਗ ਦੇ ਉੱਤੇ ਕਾਬੂ ਪਾ ਲਿਆ ਸੀ, ਜਿਸ ਦੇ ਵਿੱਚ ਉਸ ਗਰੀਬ ਪਰਿਵਾਰ ਦਾ ਇੱਕ ਕਾਫੀ ਨੁਕਸਾਨ ਹੋ ਗਿਆ ਹੈ, ਜਿਹਦੇ ਵਿੱਚ ਛੇ ਸੱਤ ਟਰਾਲੀਆਂ ਤੂੜੀ ਦੀਆਂ ਸੀ, ਉਹ ਜਿਹੜੀਆਂ ਜਲ ਕੇ ਪੂਰੀ ਰਾਖ ਹੋ ਗਈਆਂ ਨੇ ਤੇ ਉਸ ਦੇ ਘਰ ਦੀ ਦੋ ਕਮਰਿਆਂ ਦੀ ਛੱਤ ਜਲ ਗਈ ਹੈ। ਇੱਕ ਬੜੀ ਦੁਖਦਾਈ ਘਟਨਾ ਸੀ ਤੇ ਅਸੀਂ ਹੁਣ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਹੋਰ ਲੋਕਾਂ ਦੇ ਨਾਲ ਵੀ ਜਿਹੜੇ ਘਰ ਦੇ ਮੈਂਬਰ ਨੇ ਜਾਂ ਉਸ ਦੀਆਂ ਪੜੋਸੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਅੱਗ ਲੱਗਣ ਦੇ ਕਾਰਨ ਕੀ ਸਨ।
ਸਤਿ ਸ਼੍ਰੀ ਅਕਾਲ ਜੀ। ਮੈਂ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਮੌਕੇ ਤੇ ਮੇਰੇ ਘਰ ਨੂੰ ਹੋਰ ਵੀ ਨੁਕਸਾਨ ਹੋਣ ਤੋਂ ਬਚਾਇਆ, ਜੋ ਕਿ ਦੋ ਤਿੰਨ ਛੱਤਾਂ ਜਿਹੜੀਆਂ ਨੇ ਮੇਰੀਆਂ ਅੱਗ ਨੇ ਤਬਾਹ ਕਰ ਛੱਡੀਆਂ ਨੇ। ਇਸ ਕਰਕੇ ਫਾਇਰ ਬ੍ਰਿਗੇਡ ਦੋ ਘੰਟੇ ਲੇਟ ਆਉਣ ਨਾਲ ਮੇਰਾ ਇੰਨਾ ਭਾਰੀ ਨੁਕਸਾਨ ਹੋ ਗਿਆ ਹੈ ਕਿ ਮੈਂ ਕੁਝ ਵੀ ਬਿਆਨ ਨਹੀਂ ਕਰ ਸਕਦਾ। ਇਸ ਕਰਕੇ ਆਪ ਜਨਾਬ ਨੂੰ ਪ੍ਰਾਰਥਨਾ ਹੈ ਕਿ ਆ ਕੇ ਮੌਕੇ ਤੇ ਅਧਿਕਾਰੀ ਭੇਜ ਕੇ ਮੇਰੇ ਘਰ ਦਾ ਮੁਆਇਨਾ ਕਰਵਾ ਕੇ ਤੇ ਮੇਰੀ ਗਰੀਬ ਦੀ ਕੁਛ ਸਹਾਇਤਾ ਕੀਤੀ ਜਾਏ। ਧੰਨਵਾਦ।
ਲਗਭਗ ਅੱਗ ਲੱਗੀ ਨੂੰ ਕਿੰਨਾ ਚਿਰ ਹੋ ਗਿਆ ਹੈ?
ਅੱਗ ਲੱਗੀ ਨੂੰ ਘੱਟ ਦੋ ਢਾਈ ਘੰਟਿਆਂ ਦੇ ਕਰੀਬ ਹੋ ਗਿਆ ਜੀ।
ਅੱਗ ਲੱਗਣ ਦਾ ਕੋਈ ਮੇਨ ਕਾਰਨ ਕੀ ਸੀ?
ਮੇਨ ਕਾਰਨ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਜੀ ਕਿਵੇਂ ਲੱਗੀ ਹੈ ਜੀ ਅੱਗ।
ਤੁਸੀਂ ਇੱਥੇ ਮੌਜੂਦ ਹੋ?
ਨਹੀਂ, ਮੈਂ ਇੱਥੇ ਮੇਰੇ ਡੰਗਰਾਂ ਦਾ ਜੀ ਹੈਗਾ ਸੀ ਤੇ ਮੇਰਾ ਅੰਦਰਲੀ ਸਾਈਡ ਘਰ ਹੈ ਜੀ।
ਅੱਛਾ ਅੱਛਾ। ਕਿੰਨਾ ਕੁ ਨੁਕਸਾਨ ਲਗਭਗ ਘਰ ਦਾ ਜਾਂ ਛੱਤ ਦਾ ਜਾਂ ਤੂੜੀ ਦਾ ਜਾਂ ਕਿਸੇ ਹੋਰ?
ਬਾਕੀ ਤੁਸੀਂ ਵੇਖ ਲਓ ਜੀ, ਇਹ ਦੋ ਕਮਰੇ ਸੜ ਗਏ ਨੇ।
ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ?
ਮਾਲੀ ਨੁਕਸਾਨ ਛੇ ਪੰਜ ਛੇ ਟਰਾਲੀਆਂ ਤੂੜੀ ਸੀ ਜੀ।
ਅੱਛਾ ਅੱਛਾ।
ਤੇ ਤੇ ਛੇ ਟਰਾਲੀਆਂ ਤੂੜੀ ਸੀ ਤੇ ਮਕਾਨ ਸੀ ਜੀ ਦੋ, ਦੋਵੇਂ ਮਕਾਨ ਬਲ ਗਏ ਨੇ ਜੀ।
ਹੂੰ ਅੱਛਾ, ਦੋ ਮਕਾਨ ਬਲ ਗਏ ਨੇ।
ਹਾਂਜੀ।
ਪੰਜ ਛੇ ਟਰਾਲੀਆਂ ਤੂੜੀ ਬਲ, ਹੋਰ ਕੋਈ ਡੰਗਰ ਡੱਪੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਡੰਗਰ ਦਾ ਬਚਾਅ ਹੋ ਗਿਆ ਜੀ। ਆਂਢੀਆਂ ਗੁਆਂਢੀਆਂ ਨੇ ਮਦਦ ਕੀਤੀ ਹੈ ਜੀ, ਇਹਨਾਂ ਨੇ ਭੱਜ ਭੁੱਜ ਕੇ ਡੰਗਰ ਡੁੰਗਰ ਖੋਲ੍ਹ ਲਏ ਸੀ ਤੇ ਪਰਲੇ ਘਰੇ ਹਾਂ ਜੀ।
ਹਾਂ, ਅੱਛਾ ਅੱਛਾ। ਪਬਲਿਕ ਨੇ ਜਿਹੜੀ ਪਿੰਡ ਵਾਲੇ ਆਂਢੀ ਗੁਆਂਢੀਆਂ ਨੇ ਕਾਫੀ ਜਿਹੜੀ ਮਦਦ ਕੀਤੀ ਹੈ।
ਹਾਂਜੀ, ਪਿੰਡ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ ਜੀ। ਹਾਂਜੀ ਹਾਂਜੀ, ਬੜਾ ਸਹਿਯੋਗ ਦਿੱਤਾ ਪਿੰਡ ਨੇ ਜੀ।
ਚਲੋ, ਬਹੁਤ ਵਧੀਆ ਗੱਲ ਹੈ। ਤੇ ਉਹ ਐਂਬੂਲੈਂਸ ਵਾਲੇ ਅਜੇ ਤੱਕ ਨਹੀਂ ਪਹੁੰਚ ਪਾਏ?
ਐਂਬੂਲੈਂਸ ਇਹਨਾਂ ਨੂੰ ਬੜੇ ਚਿਰ ਦਾ ਫੋਨ ਕੀਤਾ ਜੀ, ਅਜੇ ਤੱਕ ਨਹੀਂ ਪਹੁੰਚੇ। ਸਾਨੂੰ ਆਂਹਦੇ ਹੁਣੇ ਆ ਗਏ, ਹੁਣੇ ਆ ਗਏ। ਪੰਦਰਾਂ ਕੁ ਮਿੰਟ ਪਹਿਲਾਂ ਪੁਲਿਸ ਵਾਲਿਆਂ ਦੀ ਗੱਡੀ ਆਈ ਏ, ਅਜੇ ਤੱਕ ਉਹਦੇ ਪਹੁੰਚੇ ਨਹੀਂ ਤੇ ਆਸ ਪੜੋਸ ਭੈਣ ਭਰਾਵਾਂ ਨੇ ਮਦਦ ਕਰਕੇ ਬੁਝਾਈ ਅੱਗ।
ਚਲੋ, ਬਹੁਤ ਵਧੀਆ ਕੀਤਾ। ਪੁਲਿਸ ਵਾਲੇ ਪੁਲਿਸ ਵਾਲੇ ਤੇ ਪਹੁੰਚੇ ਹੀ ਨੇ ਮੌਕੇ ਤੇ।
ਅਗਾਂਹ ਨਹੀਂ ਅੱਗ ਵਧੀ। ਹਾਂਜੀ ਹਾਂਜੀ।
ਹਾਂਜੀ, ਆਪ ਕੁਝ ਕਹਿਣਾ ਚਾਹੋਗੇ ਜੀ, ਪ੍ਰਸ਼ਾਸਨ ਵਾਲਿਓ ਆਪ ਜੀ? ਕੋਈ ਨਹੀਂ, ਛੋਟੀ ਮੋਟੀ ਗੱਲ ਦੱਸ ਦਿਓ,
अभी ऐसे है
नहीं जी, टाइम हम तो पहुंच गए, पर हमारे टाइम आने से पहले एम्बुलेंस है जो अपने फायर ब्रिगेड है, वो नहीं पहुंची थी जी, और उसको हमने फिर तीन बार फ़ोन कर लिया।
ਹਾਂਜੀ ਹਾਂਜੀ ਬਹੁਤ ਵਧੀਆ।
अभी भी मौके पर पहुंच रही है जी। इससे पहले आपके गांव वालों ने बहुत मतलब मदद करके इनके पड़ोसियों ने मज्झों को और जो गाय बंधी हुई थी उनको बचा लिया।
ਹੂੰ ਹੂੰ
ये हमारे को बहुत बड़ी खुशी है और आग पर भी काबू पा लिया है और मौके पे अभी फायर ब्रिगेड पहुंची है जी। बीस मिनट।
ਲਗਭਗ ਤੁਹਾਨੂੰ ਪਤਾ ਇਹਨਾਂ ਦਾ ਕੋਈ ਕਿੰਨਾ ਕੁ ਮਾਲੀ ਨੁਕਸਾਨ ਹੋ ਗਿਆ?
वही नुकसान ये कह रहे थी पाँच छः ट्राली तूड़ी थी जी, तो बाकी गरीब आदमी है, छत भी गिर गई है और पड़ोसी मदद भी कर रहे हैं, तो नुकसान है जी, ज़रूर है जी।
ਹਾਂ ਹਾਂ, ਗਰੀਬ ਆਦਮੀ ਨੇ। ਹੂੰ ਹੂੰ ਠੀਕ ਆ, ਕੋਈ ਨਹੀਂ, ਆਪ ਮਦਦ ਕਰੋ ਇਹਨਾਂ ਦੀ ਪ੍ਰਸ਼ਾਸਨ ਨੂੰ।
बिल्कुल जी, बिल, बिल्कुल जी, बिल्कुल।
ਹਾਂ, ਜਿੰਨਾ ਵੀ ਠੀਕ ਆ, ਬਹੁਤ ਵਧੀਆ। ਹਾਂ,
ठीक है, ठीक ठीक है, धन्यवाद।
ਆ ਵੇਖੋ, ਆਖੀ ਜਾਂਦੇ ਬੁਰਾ ਜਾ, ਉਹ ਛੱਡ ਕੇ ਡਿੱਗਿਆ। ਭਾਵੇਂ ਨਿੱਕਾ ਹੀ ਆ, ਪਰ ਸੱਟ ਲੱਗ ਜਾਂਦੀ ਪੂੰਗੀ ਤੋਂ। ਤੁਸੀਂ ਇੱਧਰ ਆ ਜਾਓ, ਤਾਂ ਤਾਂ ਹੁੰਦੇ ਆਪਾਂ ਨੂੰ ਪਰਾਂ ਜਾ, ਪਰਾਂ ਜਾ, ਦਾਣੇ ਤੇ ਪਰਾਂ ਜਾ, ਦਾਣੇ ਤੇ ਪਾਣੀ ਚੁੱਕ ਕੇ ਨਾ ਪਾਣੀ ਚੁੱਕਾ ਨਾ ਕੋਈ ਪੁੱਛਿਆ ਤਾਂ ਦਾਣੇ ਤੇ ਹਾਂ ਪਾਣੀ ਆ। ਅੱਗੇ ਡਿੱਗ ਪਿਆ ਉੱਤੇ ਸਮਾਨ।
ਉਹ ਤੇਰਾ ਤੇ ਪਹਿਲੇ ਪਹਿਲੇ ਕਰਦਾ ਪਿਆ ਯਾਰ। ਹਾਂ, ਓਲਾ ਹੀ ਹੈ ਨਾ।
ਭਾਊ, ਮੈਂ ਉਹਨਾਂ ਤੇਰੇ ਕੋਲ ਥੱਲੇ ਆਣ ਕੇ ਪੁੱਛਣਾ ਤੈਨੂੰ ਕਿਵੇਂ ਅੱਗ ਲੱਗੀ। ਉਹ ਨਹੀਂ, ਇਹ ਆਪਾਂ ਨੂੰ ਫਾਇਦਾ ਦਊਗੀ।
ਨਹੀਂ ਨਹੀਂ, ਮਤਲਬ ਹੁੰਦੇ ਵੀ ਕਈ ਵਾਰ ਹੁੰਦਾ, ਫਿਰ ਉੱਧਰ ਚੜੋ ਤੁਸੀਂ, ਇੱਧਰ ਨਾ ਜਾਓ।
ਅਸੀਂ ਕੰਮ ਕਰਨ ਵਾਲੇ ਹਾਂ, ਫੋਟੋ ਕੇ ਵੈਸੇ ਅਖਬਾਰਾਂ में ਕਢਵਾ ਕੇ ਰੁਆ ਮਜ਼ਦੂਰੀ ਕਿਉਂ ਕਰਵਾਉਣਾ?
ਨਹੀਂ ਨਹੀਂ ਨਹੀਂ, ਉਹ ਵੈਸੇ ਤਾਂ ਪਾਣੀ ਦੀ ਆਂਦੇ ਪਾਣੀ।
ਨਹੀਂ, ਆਈ ਜਾਂਦੀ ਹੈ ਫਾਇਰ ਬ੍ਰਿਗੇਡ ਵੀ ਲੰਬਾ
ਕਿੰਨਾ ਚਿਰ ਹੋ ਗਿਆ ਅੱਗ ਲੱਗੀ ਨੂੰ?
ਕਹਿੰਦੇ ਨੇ ਕਿ ਦੋ ਘੰਟੇ ਹੋ ਗਏ।
ਅੱਛਾ।
ਕਿੰਨੇ ਵਜੇ ਲੱਗੀ?
ਕਿੰਨਾ ਕੁ ਚਿਰ ਹੋ ਗਿਆ?
ਕੀ ਤੁਹਾਨੂੰ ਪੁੱਛਦੇ ਨੂੰ, ਇਹਨੂੰ ਪੁੱਛੋ ਜਿਹਨੂੰ ਕਲੀਅਰ ਪਤਾ ਹੈ।
ਹਾਂ ਛੋਟੇ ਵੀਰ, ਕਿੰਨਾ ਕੁ ਚਿਰ ਹੋ ਗਿਆ ਲਗਭਗ?
ਨਹੀਂ, ਕੋਈ ਧਿਆਨ ਨਹੀਂ ਸੀ ਤੇ ਜਦੋਂ ਐਂ ਲੱਗੀ ਪਈ ਸੀ।
ਦੋ ਦੋ ਘੰਟੇ ਹੋ ਗਏ ਨਾ।
ਅੱਛਾ, ਜੋਤੀ। ਅੱਛਾ ਅੱਛਾ।
ਚਾਚਾ ਪਹਿਲੋਂ ਆਇਆ ਨੂੰ।
ਪਾਲੇ, ਕਿੰਨਾ ਕੁ ਚਿਰ ਹੋ ਗਿਆ ਅੱਗ ਲੱਗੀ ਨੂੰ? ਤੇ ਇਹਦਾ ਕੋਈ ਕਾਰਨ ਕਿਵੇਂ, ਮੇਨ ਕੀ ਕਾਰਨ ਬਣਿਆ ਦਾ ਅੱਗ ਲੱਗਣ ਦਾ? ਅੱਛਾ ਅੱਛਾ, ਤੇ ਕਿੰਨੇ ਕੁ ਚਿਰ ਦਾ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਹੈ? ਅੱਛਾ ਅੱਛਾ।
ਹਾਂਜੀ।
ਚਲੋ, ਮੈਂ ਉੱਧਰ ਜਾਣਾ, ਥੱਲੇ ਜਾਣਾ।